ਨਾਨਕ ਗੁਰੂ ਗੋਬਿੰਦ ਸਿੰਘ ਜੀ ਪੂਰਨ ਗੁਰ ਅਵਤਾਰ। ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਜੀ। ਇਸ ਅਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਤੀਰ ਦੇ ਨਾਲ ਇੱਕ ਖਰਗੋਸ਼ ਦਾ ਸ਼ਿਕਾਰ ਕੀਤਾ। ਕੌਣ ਸੀ ਉਹ ਖਰਗੋਸ਼? ਉਹ ਸ਼ਿਕਾਰ ਕਿਉਂ ਕੀਤਾ? ਉਸ ਦਾ ਕਾਰਨ ਕੀ ਸੀ? ਆਓ ਅਸੀਂ ਅੱਗੇ ਜਾਣਦੇ ਹਾਂ। ਪੂਰੀ ਵੀਡੀਓ ਜ਼ਰੂਰ ਦੇਖਿਓ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ। ਜਦ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਪਹਿਲੀ ਵਾਰ ਸਿਆਲਕੋਟ ਆਏ ਸੀ ਤਾਂ ਇੱਕ ਦੁਕਾਨਦਾਰ ਮੁੱਲਾ ਖੱਤਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਸ਼ਰਧਾਲੂ ਬਣਿਆ ਸੀ। ਅਤਿ ਸ਼ਰਧਾਲੂ ਸਿਆਲਕੋਟ ਦਾ ਵਸਨੀਕ ਮੁੱਲਾ ਖੱਤਰੀ, ਜੋ ਕਿਸੇ ਸਮੇਂ ਗੁਰੂ ਨਾਨਕ ਦੇਵ ਜੀ ਦਾ ਬਹੁਤ ਹੀ ਪਿਆਰਾ ਸ਼ਰਧਾਲੂ ਸੀ, ਜਿਸ ਨੇ ਕੁਝ ਦਿਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਨਾਲ ਰਹਿ ਕੇ ਸਿੱਖੀ ਦਾ ਬਹੁਤ ਪ੍ਰਚਾਰ ਵੀ ਕੀਤਾ ਸੀ। ਇਹ ਉਹ ਮੁੱਲਾ ਆ ਜੋ ਹਮੇਸ਼ਾ ਸੋਚਦਾ ਸੀ ਕਿ ਜਿਉਣਾ ਝੂਠ ਅਤੇ ਮਰਨਾ ਸੱਚ ਹੈ, ਉਹ ਅੱਜ ਮਾਇਆ ਨੂੰ ਹੀ ਸੱਚ ਮੰਨ ਬੈਠਾ ਸੀ। ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੁਬਾਰਾ ਸਿਆਲਕੋਟ ਆਉਂਦੇ ਨੇ ਤਾਂ ਉਹ ਦੇਖਦੇ ਨੇ ਕਿ ਉਹ ਮੁੱਲਾ ਕਦੀ ਆ ਹੀ ਨਹੀਂ ਰਿਹਾ ਹੁਣ। ਤਾਂ ਉਹ ਮਰਦਾਨਾ ਜੀ ਨੂੰ ਘਰ ਭੇਜਦੇ ਨੇ ਉਹਦੇ, ਤੇ ਉਸ ਦੀ ਵਹੁਟੀ ਘਰੋਂ ਨਿਕਲ ਕੇ ਜਵਾਬ ਦਿੰਦੀ ਹੈ ਕਿ ਮੁੱਲਾ ਘਰ ਹੀ ਨਹੀਂ ਹੈ, ਜਦ ਕਿ ਮੁੱਲਾ ਘਰ ਹੀ ਹੁੰਦਾ ਆ। ਤੇ ਕੁਦਰਤੀ ਖੇਡ ਆ ਕਿ ਉਸ ਵੇਲੇ ਗਰਮੀ ਹੁੰਦੀ ਸੀ ਤੇ ਮੁੱਲੇ ਨੂੰ ਅੰਦਰੋਂ ਸੱਪ ਡੰਗ ਮਾਰ ਦਿੰਦਾ ਹੈ, ਜਿਸ ਨਾਲ ਉਹਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਮਾਇਆ ਨੂੰ ਹੀ ਸੱਚ ਮੰਨ ਬੈਠਾ ਉਹ ਮੁੱਲਾ ਇੱਕ ਮਿੰਟ 'ਚ ਆਪਣੀ ਸਾਰੀ ਮਾਇਆ ਨੂੰ ਛੱਡ ਆਪਣੀ ਜ਼ਿੰਦਗੀ ਗਵਾ ਬੈਠਾ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪਣੇ ਸਤਸੰਗੀ ਮੁੱਲੇ ਵਾਸਤੇ ਕੁਝ ਬਚਨ ਪੇਸ਼ ਕੀਤੇ। ਨਾਲ ਕਿਰਾੜਾ ਦੋਸਤੀ, ਕੂੜੈ ਕੂੜੀ ਪਾਏ, ਮਰਨ ਨਾ ਜਾਪੈ ਮੂਲਿਆ, ਆਵੈ ਕਿਤੇ ਥਾਏ। ਤੇ ਇਸ ਦੀ ਮੁਕਤੀ ਗੁਰੂ ਸਾਹਿਬ ਨੇ ਦਸਵੇਂ ਜਾਮੇ ਵਿੱਚ ਕਰਨ ਦਾ ਇਕਰਾਰ ਕੀਤਾ ਸੀ। ਇਸ ਲਈ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇੱਥੇ ਆਉਂਦੇ ਨੇ ਤਾਂ ਉਹ ਖਰਗੋਸ਼ ਨੂੰ ਜਦੋਂ ਤੀਰ ਮਾਰਦੇ ਨੇ ਤਾਂ ਉਸ ਵਿੱਚੋਂ ਭਾਈ ਮੂਲਾ ਜੀ ਪ੍ਰਗਟ ਹੁੰਦੇ ਨੇ। ਇਸ ਪ੍ਰਕਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਖਰਗੋਸ਼ ਦਾ ਸ਼ਿਕਾਰ ਕਰਕੇ ਮੁੱਲੇ ਦੀ ਆਤਮਾ ਨੂੰ ਮੁਕਤ ਕਰਦੇ ਨੇ ਤੇ ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਸ਼ਿਕਾਰ ਘਾਟ ਪਿਆ।